ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਬਹੁਤ ਘੱਟ ਰੇਟ 'ਚ ਲੈ ਕੇ ਆਉਂਦੇ ਆ। ਵੈਲਵਟ ਦੇ ਸੂਟ ਹੈ ਜੀ, ਬਹੁਤ ਸੋਹਣੇ ਜ਼ਿਆਦਾ ਵੈਲਵਟ ਦੇ ਸੂਟ ਹੈ। ਸੂਟ ਦਾ ਪ੍ਰਾਈਸ ਹੈਗਾ ਜੀ 1250 ਰੁਪਈਆ। ਆਲ ਓਵਰ ਤੁਹਾਨੂੰ ਵੈਲਵਟ ਦਾ ਸੂਟ ਮਿਲੂਗਾ, ਵੈਲਵਟ ਦੀ ਉਹ ਤੁਹਾਨੂੰ ਸਟਾਲ ਮਿਲੂਗੀ, ਬਹੁਤ ਜ਼ਿਆਦਾ ਸੋਹਣੀ। ਸੂਟ ਦਾ ਪ੍ਰਾਈਸ ਹੈਗਾ ਜੀ 1250 ਰੁਪਈਆ। 1250 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ। ਸੂਟ ਦੇ ਕਿਆ ਕਹਿਣੇ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ, ਕਲਰ ਆਪਸ਼ਨ ਬਹੁਤ ਹੈ ਜੀ, ਚੈੱਕ ਕਰੀ ਜਾਓ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਵੈਲਵਟ ਦੇ। 1250 ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਚੈੱਕ ਕਰੋ, ਬਹੁਤ ਸੋਹਣੇ ਸੂਟ ਹੈ ਜੀ ਵੈਲਵਟ ਦੇ। ਵੈਲਵਟ ਦੀ ਉਹ ਸ਼ਾਲ ਹੈ ਜੀ, ਆਲ ਓਵਰ ਹੈ। ਕਈ ਮੇਰੀਆਂ ਭੈਣਾਂ ਦਾ ਇਸ਼ੂ ਸੀ ਵੀ ਜਦ ਵੈਲਵਟ ਦੀ ਬਾਟਮ ਹੈ ਉਹ ਸਾਡੀ ਬਾਟਮ ਖੁੱਲ੍ਹੀ ਡੁੱਲੀ ਨਹੀਂ ਬਣਦੀ। ਇਹ ਜੀ ਆਲ ਓਵਰ ਵਿੱਚ ਸੂਟ ਰੈਡੀ ਕਰੇ ਆ, ਬਹੁਤ ਪਿਆਰੇ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗੇ ਆ ਜੀ, ਬਹੁਤ ਸੋਹਣੇ ਚਨੌਨ ਦਾ ਸੂਟ ਹੈ ਜੀ, ਚਨੌਨ ਦਾ ਡਿਜੀਟਲ ਪ੍ਰਿੰਟ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 999। 999 ਸੂਟ ਦਾ ਪ੍ਰਾਈਜ਼ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ। 999 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਬਹੁਤ ਹੀ ਪਿਆਰਾ ਸੂਟ ਹੈ ਜੀ ਚਨੌਨ ਦਾ। 999 ਸੂਟ ਦਾ ਪ੍ਰਾਈਜ਼ ਹੈ। ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ, ਕਲਰਾਂ ਦੇ ਕਿਆ ਕਹਿਣੇ, ਸੂਟਾਂ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। 999 ਸੂਟ ਦਾ ਪ੍ਰਾਈਜ਼ ਹੈ ਜੀ। ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਚਨੌਨ ਦਾ ਸੂਟ ਹੈ। ਇੱਦਾਂ ਦੇ ਪ੍ਰਿੰਟ ਵੇਅਰ ਕਰੇ ਵੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਜੀ। ਡਿਜੀਟਲ ਪ੍ਰਿੰਟ ਹੈ, ਬਹੁਤ ਸੋਹਣੇ ਸੂਟ ਹੈ ਜੀ ਚਨੌਨ ਦੇ, ਡਿਜੀਟਲ ਪ੍ਰਿੰਟ ਹੈ। ਆਲ ਓਵਰ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, ਆਲ ਓਵਰ 5 ਮੀਟਰ ਦੀ ਕੱਟ। ਜਿਹੜੀਆਂ ਮੇਰੀਆਂ ਭੈਣਾਂ ਇਸ ਵੀਡੀਓ 'ਚੋਂ 5 ਸੂਟ ਇਕੱਠੇ ਬਾਏ ਕਰਨਗੀਆਂ, ਉਹਨਾਂ ਨੂੰ ਹੋਰ ਡਿਸਕਾਊਂਟ ਕਰਿਆ ਜਾਊਗਾ 5 ਸੂਟ ਇਕੱਠੇ ਬਾਏ ਕਰਨ ਦੇ ਜੀ। ਪ੍ਰਿੰਟਡ ਸੂਟ ਹੈ, ਬਹੁਤ ਪਿਆਰਾ ਚਨੌਨ ਦਾ, 5 ਮੀਟਰ ਦੀ ਕੱਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 999। 999 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ ਚਨੌਨ ਦੇ, 5 ਮੀਟਰ ਦੀ ਕੱਟ ਹੈ ਜੀ, ਡਿਜੀਟਲ ਪ੍ਰਿੰਟ ਹੈ ਜੀ। 999 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ ਜੀ, ਪ੍ਰਿੰਟਾਂ ਦੇ ਕਿਆ ਕਹਿਣੇ, ਇੰਨੇ ਸੋਹਣੇ ਸੂਟ ਹੈ ਜੀ। ਐਦਾਂ ਦੇ ਸੂਟ ਬਾਏ ਕਰਨ ਲਈ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਬਹੁਤ ਮੇਰੀਆਂ ਭੈਣਾਂ ਸਾਨੂੰ ਬਹੁਤ ਪਿਆਰ ਦੇ ਰਹੀਆਂ। ਪਲੀਜ਼ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ। ਕਈ ਮੇਰੀਆਂ ਭੈਣਾਂ ਸਾਡੀ ਵੀਡੀਓ ਸਟਾਰਟਿੰਗ ਕਰ ਲੈਂਦੀਆਂ, ਐਂਡ ਤੱਕ ਨਹੀਂ ਦੇਖਦੀਆਂ। ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਐਂਡ ਵਿੱਚ ਹਰੇਕ ਵਾਰੀ ਕੋਈ ਨਾ ਕੋਈ ਆਫਰ ਜ਼ਰੂਰ ਲਾਈ ਵੀ ਹੁੰਦੀ ਹੈ। ਸੰਡੇ ਦੀ ਵੀਡੀਓ ਕਦੇ ਮਿਸ ਨਾ ਕਰਿਆ ਕਰੋ। ਸੰਡੇ ਦੀ ਵੀਡੀਓ ਵਿੱਚ ਬਹੁਤ ਹੀ ਵਧੀਆ ਤੁਹਾਨੂੰ ਆਫਰ ਦਿੱਤੀ ਵੀ ਹੁੰਦੀ ਆ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਸਰਦਾਰੀ ਸੂਟ ਹੈ।
ਸਰਦਾਰੀ ਸੂਟ ਹੈ। 5 ਮੀਟਰ, 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦੀ ਬਾਟਮ ਮਿਲੂਗੀ। ਚਨੌਨ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1250 ਰੁਪਈਆ। 1250 ਵਿੱਚ ਤੁਹਾਨੂੰ ਇੰਨਾ ਪਿਆਰਾ ਚਨੌਨ ਦਾ ਸੂਟ ਮਿਲੂਗਾ ਜੀ। ਕਲਰ ਆਪਸ਼ਨ ਚੈੱਕ ਕਰੋ ਜੀ, ਕਲਰ ਬਹੁਤ ਪਿਆਰੇ ਪਿਆਰੇ ਆ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। 1250 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ ਚਨੌਨ ਦਾ। ਬਲੈਕ ਕਲਰ ਚੈੱਕ ਕਰੋ ਜੀ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਸੀਗੀ ਕਿ ਇਹ ਘੱਟ ਰੇਟ ਵਿੱਚ ਸੂਟ ਲੈ ਕੇ ਆਓ। ਦੇਖੋ ਜੀ, ਮਨ ਹਰੇਕ ਬੰਦੇ ਦਾ ਕਰਦਾ, ਕਿਸੇ 'ਚ ਇੰਨੀ ਹਿੰਮਤ ਹੁੰਦੀ ਆ, ਨਹੀਂ ਹੁੰਦੀ, ਪਰ ਸਾਡੀ ਕੋਸ਼ਿਸ਼, ਮੇਰੀ ਕੋਸ਼ਿਸ਼ ਪਰਸਨਲੀ ਇਹੀ ਹੁੰਦੀ ਆ ਕਿ ਹਰ ਰੇਂਜ ਦੀ ਵੀਡੀਓ ਪਾਵਾਂ। ਕਈ ਮੇਰੀਆਂ ਭੈਣਾਂ ਕਹਿੰਦੇ ਨੇ ਕਿ ਜਿੱਦਾਂ ਦੇ ਸੂਟ ਤੁਸੀਂ ਪਾਉਂਦੇ ਹੋ, ਸਾਡੀ ਮਾਰਕੀਟ 'ਚੋਂ ਵੀ ਮਿਲਦੇ ਆ। ਨਹੀਂ ਭੈਣੇ, ਤੁਸੀਂ ਇੱਕ ਵਾਰ ਜ਼ਰੂਰ ਸੂਟਾਂ ਬਾਰੇ ਦੇਖਿਆ ਕਰੋ ਧਿਆਨ ਨਾਲ, ਫਿਰ ਰੇਟ ਪਤਾ ਕਰਿਆ ਕਰੋ, ਫਿਰ ਵੀ ਆਪਾਂ ਅੱਗੇ ਗੱਲ ਕਰਿਆ ਕਰੀਏ। ਕਿਉਂਕਿ ਦੇਖੋ ਜੀ, ਹਰੇਕ ਪੰਜੇ ਉਂਗਲੀਆਂ ਇੱਕਸਾਰ ਨਹੀਂ ਹੁੰਦੀਆਂ। ਕੋਈ ਬੰਦਾ ਤਾਂ 1250 ਪਰ ਮੀਟਰ ਵਾਲਾ ਸੂਟ ਵੀ ਲੈ ਸਕਦਾ, ਕੋਈ ਬੰਦੇ ਨੇ 1200 ਵਾਲਾ ਸੂਟ ਪਾ ਕੇ ਵੀ ਸ਼ੌਂਕ ਪੂਰਾ ਕਰਨਾ। ਇਸ ਕਰਕੇ ਜੀ ਥੋੜ੍ਹਾ ਜਿਹਾ ਨਾ ਗੱਲ ਕਰਨ ਲੱਗੇ ਥੋੜ੍ਹਾ ਜਿਹਾ ਮਤਲਬ ਦੇਖਿਆ ਕਰੋ। ਹਰੇਕ ਹਮੇਸ਼ਾ ਆਪਣੇ ਤੇ ਨੀਵੇਂ ਨੂੰ ਦੇਖ ਕੇ ਚੱਲੀਦਾ ਜੀ। ਮੇਰੀਆਂ ਵੀਡੀਓ ਦੋਨੋਂ ਰੇਟਾਂ ਦੀਆਂ ਪੈਂਦੀਆਂ, ਸਸਤਿਆਂ ਦੀਆਂ ਵੀ, ਮਹਿੰਗੀਆਂ ਦੀਆਂ ਵੀ। ਜਿਹੜੀ ਮੇਰੀਆਂ ਭੈਣਾਂ ਨੇ ਸਸਤਾ ਲੈਣਾ, ਉਹ ਸਸਤੇ ਵਾਲੀ ਵੀਡੀਓ ਦੇਖ ਲਿਆ ਕਰੋ, ਜਿਹੜੀਆਂ ਨੇ ਮਹਿੰਗਾ ਲੈਣਾ, ਉਹ ਮਹਿੰਗੇ ਵਾਲੀ, ਕਿਉਂਕਿ ਮੇਰੇ ਲਈ ਸਾਰੇ ਕਸਟਮਰ ਸੇਮ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ। ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ, ਕਾਨੀ ਵਰਕ ਹੈ, ਬਹੁਤ ਹੀ ਪਿਆਰਾ। ਲੈਂਥ ਜਿੰਨੀ ਮਰਜ਼ੀ ਕਰੋ, ਪਸ਼ਮੀਨੇ ਦੀ ਉਹ ਤੁਹਾਨੂੰ ਸਲਵਾਰ ਮਿਲੂਗੀ, ਸਲਵਾਰ ਮਿਲੂਗੀ। ਬਹੁਤ ਵਧੀਆ ਸੂਟ ਦਾ ਪ੍ਰਾਈਜ਼ ਹੈਗਾ ਜੀ 1750 ਰੁਪਈਆ। 1750 ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਪਸ਼ਮੀਨੇ ਦਾ ਕਾਨੀ ਵਰਕ ਸੂਟ ਮਿਲੂਗਾ ਜੀ। ਬਹੁਤ ਸੋਹਣਾ ਸੂਟ ਦਾ ਪ੍ਰਾਈਜ਼ ਹੈਗਾ ਜੀ 1750 ਰੁਪਈਆ। 1750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ ਜੀ। ਸੂਟ ਬਾਰੇ ਜੀ ਜੋ ਮਰਜ਼ੀ ਤੁਸੀਂ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਆ ਜੀ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਤੁਸੀਂ ਜੇ ਮੈਂ ਬਾਈ ਦੇ ਵੇ ਮੇਰੇ ਤੋਂ ਕਾਲ ਨਹੀਂ ਅਟੈਂਡ ਹੁੰਦੀ, ਕਈ ਵਾਰ ਜੀ ਬਿਜੀ ਹੁੰਦੇ ਆ, ਬੁਟੀਕ ਹੈ ਜੀ ਮੇਰੀ, ਉੱਧਰ ਬਿਜੀ ਹੁੰਦੇ ਆ, ਘਰਾਂ 'ਚ ਬਿਜੀ ਹੁੰਦੇ ਆ, ਨਹੀਂ ਕਾਲ ਲੈ ਹੁੰਦੀ, ਤਾਂ ਤੁਸੀਂ ਮੈਨੂੰ ਮੈਸੇਜ ਛੱਡ ਦਿਆ ਕਰੋ। ਜਦ ਵੀ ਮੈਂ ਤੁਹਾਡਾ ਮੈਸੇਜ ਦੇਖੂੰਗੀ ਤਾਂ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗੀ ਜੀ। ਬਹੁਤ ਹੀ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟਾਂ ਦੇ ਕਿਆ ਕਹਿਣੇ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਇਹ ਵੀ ਤੁਹਾਨੂੰ ਪਸ਼ਮੀਨੇ ਦੇ ਸੂਟ ਮਿਲਣਗੇ, ਬਹੁਤ ਸੋਹਣੇ, ਬਹੁਤ ਪਿਆਰੀ ਪਸ਼ਮੀਨਾ ਹੈ ਜੀ, ਵਿਸਕੋਸ ਪਸ਼ਮੀਨਾ ਤੇ ਸਟਾਲ ਵੀ ਪਸ਼ਮੀਨੇ ਦੀ ਆ, ਪੂਰੀ ਗੁੱਡ ਕੁਆਲਿਟੀ ਦੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1850 ਰੁਪਈਆ। 1850 ਵਿੱਚ ਤੁਹਾਨੂੰ ਇੰਨੀ ਪਿਆਰੀ ਡਿਜ਼ਾਈਨਿੰਗ। ਅੱਜ ਦੇ ਸੂਟ ਓਨਲੀ ਪਸ਼ਮੀਨਾ ਤੇ ਪਸ਼ਮੀਨਾ, ਇੱਕ ਤੋਂ ਇੱਕ ਤੁਹਾਨੂੰ ਡਿਜ਼ਾਈਨ ਮਿਲੂਗਾ, ਕੋਈ ਡਿਜ਼ਾਈਨ ਛੱਡਣ ਵਾਲਾ ਨਹੀਂ ਹੈਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1850। 1850 ਵਿੱਚ ਤੁਹਾਨੂੰ ਇੰਨਾ ਪਿਆਰਾ ਪਸ਼ਮੀਨੇ ਦਾ ਸੂਟ ਮਿਲੂਗਾ, ਕਿਆ ਕਹਿਣੇ। ਐਦਾਂ ਦੇ ਸੂਟ ਇਸ ਮੌਸਮ ਵਿੱਚ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ 1850। 1850 ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਕਲਰ ਆਪਸ਼ਨ ਬਹੁਤ ਹੈ, ਚੈੱਕ ਕਰੀ ਜਾਓ ਜੀ। ਐਦਾਂ ਦੇ ਕਲਰ ਹਰੇਕ ਏਜ ਦਾ ਪਾ ਸਕਦਾ ਜੀ। ਦੇਖੋ, ਯੰਗ ਲਈ ਵੀ ਕਲਰ ਲਿਆਉਂਦੇ ਹਾਂ, ਜਿਹੜੀਆਂ ਥੋੜ੍ਹੀ ਓਲਡ ਹੈ ਆਂਟੀਆਂ ਸਾਡੀਆਂ, ਉਹਨਾਂ ਲਈ ਵੀ ਅਸੀਂ ਕਲਰ ਲੈ ਕੇ ਆਉਂਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਜੀ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1850। 1850 ਵਿੱਚ ਤੁਹਾਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ। ਸੂਟ ਦਾ ਪ੍ਰਾਈਜ਼ ਹੈਗਾ ਜੀ 1850। 1850 ਵਿੱਚ ਪਸ਼ਮੀਨੇ ਦਾ ਸੂਟ। ਕਲਰ ਚੈੱਕ ਕਰੋ ਜੀ, ਰੈੱਡ ਕਲਰ ਕਿੰਨਾ ਪਿਆਰਾ ਕਲਰ ਹੈ ਜੀ, ਰੈੱਡ ਮਹਿਰੂਨ। ਐਦਾਂ ਦੇ ਸੂਟ ਬਾਏ ਕਰਨ ਲਈ ਤੁਸੀਂ ਸਾਡੇ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਤੁਹਾਨੂੰ ਘਰ ਬੈਠਿਆਂ ਨੂੰ ਇੰਨੇ ਪਿਆਰੇ ਤੇ ਇੰਨੇ ਸੋਹਣੇ ਸੋਹਣੇ ਸੂਟ ਮਿਲਣਗੇ। ਤੁਸੀਂ ਕੀ ਕਰਨਾ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰਨਾ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਐਡਰੈਸ ਲਿਖਾਉਣਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਕਿਤੇ ਵੀ ਬੈਠੇ ਆ ਤੁਸੀਂ, ਕਿਸੇ ਵੀ ਏਰੀਏ 'ਚ ਬੈਠੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਤੁਸੀਂ ਸਾਤੋਂ ਸਟਿਚ ਕਰਵਾ ਕੇ ਵੀ ਸੂਟ ਮੰਗਵਾ ਸਕਦੇ ਆ, ਅਨਸਟਿਚ ਵੀ ਸੂਟ ਮੰਗਵਾ ਸਕਦੇ ਆ। ਸਟਿਚ ਕਰਕੇ ਸੂਟ ਮੰਗਵਾਉਣਾ, ਤੁਸੀਂ ਆਪਣੇ ਸੂਟ ਭੇਜ ਕੇ ਵੀ ਸਾਤੋਂ ਸਟਿਚ ਕਰਵਾ ਸਕਦੇ ਆ। ਅਗਲੇ ਸੂਟ ਵੀ ਤੁਹਾਨੂੰ ਪਸ਼ਮੀਨੇ ਦੇ ਹੀ ਮਿਲਣਗੇ। ਇਹਦਾ ਪ੍ਰਾਈਜ਼ ਹੈਗਾ ਜੀ 1699। 1699 ਸੂਟ ਦਾ ਪ੍ਰਾਈਜ਼ ਹੈ ਜੀ। ਇਹ ਸੂਟ ਸਿੰਗਲ ਪੀਸ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਤੁਹਾਨੂੰ ਲੱਗਣਗੇ ਸੇਮ ਡਿਜ਼ਾਈਨ ਦੇ, ਪਰ ਇਹਨਾਂ ਦਾ ਕੱਪੜਾ ਅਲੱਗ ਹੈ ਜੀ। ਇਹਦਾ ਹੈਗਾ ਸਿੰਗਲ ਪੀਸ ਕਰਕੇ 1699 ਪ੍ਰਾਈਜ਼, ਓਨਲੀ 1699। 1699 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ। ਅਗਲਾ ਸੂਟ ਚੈੱਕ ਕਰੋ, ਮਹਿਰੂਨ ਰੈੱਡ ਹੈ ਜੀ। ਇਹਦਾ ਪ੍ਰਾਈਜ਼ ਹੈਗਾ ਹੈ ਜੀ 2100 ਰੁਪਿਆ। 2100 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਚੈੱਕ ਕਰੀ ਜਾਓ। ਪਸ਼ਮੀਨੇ ਦੇ ਐਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। 2100 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰੇ ਕਲਰ ਹੈ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗਾ ਜੀ ਪਸ਼ਮੀਨਾ। ਪਸ਼ਮੀਨੇ ਦੀ ਬਹੁਤ ਹੀ ਬੈਸਟ ਕੁਆਲਿਟੀ ਹੈ ਜੀ। ਸਟੋਲ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ। 1950 ਸੂਟ ਦਾ ਪ੍ਰਾਈਜ਼ ਹੈ ਜੀ, 1950। ਦੇਖੋ ਕਿੰਨਾ ਪਿਆਰਾ ਰੈੱਡ ਕਲਰ ਦਾ ਸੂਟ ਹੈ ਜੀ। 1950 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ। ਇੱਕ ਜੀ ਬਹੁਤ ਹੀ ਜ਼ਰੂਰੀ ਰਿਕੁਐਸਟ, ਤੁਸੀਂ ਜਦ ਵੀ ਸਾਨੂੰ ਕਾਲ ਕਰਨਾ ਹੈ, ਪਲੀਜ਼ ਐਦਾਂ ਨਹੀਂ ਸੋਚਣਾ ਵੀ ਸਾਡੀ ਕਾਲ ਨਹੀਂ ਅਟੈਂਡ ਕਰੀ। ਮੈਂ ਤੁਹਾਨੂੰ ਬੈਕ ਕਾਲ ਜ਼ਰੂਰ ਕਰੂੰਗੀ, ਚਾਹੇ ਅੱਧੇ ਘੰਟੇ ਬਾਅਦ ਕਰਾਂ, ਚਾਹੇ 10 ਮਿੰਟ ਬਾਅਦ ਕਰਾਂ। ਕਈ ਵਾਰ ਜੀ ਫੋਨ ਨਹੀਂ ਕੋਲ ਹੁੰਦਾ ਜਾਂ ਬਿਜ਼ੀ ਹੁੰਦੇ ਆ, ਪਰ ਤੁਸੀਂ ਲਿਖ ਦਿੰਦੇ ਕਿ ਤੁਸੀਂ ਕਾਲ ਅਟੈਂਡ ਨਹੀਂ ਕਰਦੇ। ਹੋ ਨਹੀਂ ਸਕਦਾ ਜੀ। ਜਿਹੜਾ ਅਸੀਂ ਸਕਰੀਨ 'ਤੇ ਨੰਬਰ ਦਿੰਦੇ ਹਾਂ, ਉਹ ਕਾਲ ਦਾ ਅਸੀਂ ਹਮੇਸ਼ਾ ਰਿਪਲਾਈ ਕਰਦੇ ਹਾਂ। ਜਿਨ੍ਹਾਂ ਭੈਣਾਂ ਕੋਲ ਮੇਰਾ ਕੱਪੜਾ ਜਾਂਦਾ, ਉਹਨਾਂ ਨੂੰ ਕੱਪੜੇ ਦਾ ਵੀ ਪਤਾ ਅਤੇ ਸਾਡੀ ਕੰਮ ਦਾ ਵੀ ਪਤਾ ਵੀ ਅਸੀਂ ਕਿੱਦਾਂ ਦਾ ਕੰਮ ਕਰਦੇ ਹਾਂ। ਇਸ ਕਰਕੇ ਥੋੜ੍ਹਾ ਵੇਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜੀ ਦੇਖੋ ਗ੍ਰਹਿਸਤੀ ਜੀਵਨ ਵੀ ਆ ਅਤੇ ਕੰਮ ਵੀ ਆ, ਬੱਚੇ ਵੀ ਆ, ਹੈ ਨਾ। ਆਪਾਂ ਸਾਰਾ ਕੁਛ, ਇੱਕ ਲੇਡੀਜ਼ ਜਿਹੜੀ ਬਾਹਰ ਕੰਮ ਕਰਦੀ ਆ ਨਾ, ਉਹਨੂੰ ਸਾਰਾ ਕੁਛ ਦੇਖਣਾ ਪੈਂਦਾ ਜੀ। ਇੱਕ ਆਪਾਂ ਬਿਜ਼ਨਸ ਵੀ, ਇਹ ਵੀ ਨਹੀਂ ਵੀ ਬਿਜ਼ਨਸਮੈਨ ਬਣ ਗਏ ਤਾਂ ਆਪਾਂ ਬਿਜ਼ਨਸ ਪਰੇ ਦੇਖੀਏ, ਬਹੁਤ ਜ਼ਿੰਮੇਵਾਰੀਆਂ ਹੁੰਦੀਆਂ। ਤੁਸੀਂ ਮੇਰੀਆਂ ਭੈਣਾਂ ਆਪ ਸਿਆਣੀਆਂ, ਤੁਸੀਂ ਵੀ ਘਰਾਂ 'ਚ ਬਹੁਤ ਜ਼ਿੰਮੇਵਾਰੀਆਂ ਨਿਭਾਉਂਦੀਆਂ ਹੋਵੋਗੀਆਂ।
ਇਸ ਕਰਕੇ ਨਾਰਾਜ਼ ਨਾ ਹੋਇਆ ਕਰੋ। ਇੱਕ ਮੇਰੀ ਭੈਣ ਨੇ ਸੂਟ ਪਸੰਦ ਕਰਿਆ, ਮੈਂ ਉਹਦਾ ਕਾਲ ਨਹੀਂ ਅਟੈਂਡ ਕਰਿਆ। ਉਹ ਕਹਿੰਦੀ, ਨਹੀਂ, ਤੁਸੀਂ ਮੇਰਾ ਕਾਲ ਨਹੀਂ ਚੱਕਿਆ ਇੱਦਾਂ ਹੈ ਨਾ, ਮੈਂ ਦੀਦੀ ਤੁਹਾਡੇ ਨਾਲ ਬਹੁਤ ਨਾਰਾਜ਼ ਹਾਂ। ਮੈਂ ਕਿਹਾ, ਨਹੀਂ ਵੀ ਇੱਦਾਂ ਦੀ ਕੋਈ ਗੱਲ ਨਹੀਂ। ਕਈ ਵਾਰ ਨਾ ਹੁੰਦਾ ਜੀ, ਆਪਾਂ ਇੱਦਾਂ ਦੀ ਜਗ੍ਹਾ 'ਚ ਬੈਠੇ ਹੁੰਦੇ ਕਿ ਉੱਥੇ ਆਪਾਂ ਫੋਨ ਵੀ ਨਹੀਂ ਚੱਕ ਸਕਦੇ। ਇਸ ਕਰਕੇ ਮਾਈਂਡ ਨਾ ਕਰਿਆ ਕਰੋ, ਸਮਝਿਆ ਕਰੋ ਜੀ, ਆਪਣੇ ਵਾਲੀਆਂ ਪ੍ਰੋਬਲਮਾਂ ਘਰਾਂ 'ਚ ਸਭ ਦੇ ਹੁੰਦੀਆਂ ਹੈ ਨਾ, ਕੋਈ ਦੁੱਖ ਸੁੱਖ ਹੁੰਦਾ, ਉੱਥੇ ਆਪਾਂ ਨਹੀਂ ਫੋਨ ਨਾਲ ਲੈ ਕੇ ਜਾਂਦੇ, ਤਾਂ ਕਰਕੇ ਜੀ।